ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦਾ ਸਭ ਨੂੰ ਚਾਹ ਹੁੰਦਾ ਵੀ ਸਤੰਬਰ ਮਹੀਨਾ ਆਊਗਾ ਤੇ ਅਸੀਂ ਫਰੀਦਕੋਟ ਦੇ ਵਿੱਚ ਜਾਵਾਂਗੇ ਕਿਉਂਕਿ ਨਿੱਕੇ ਹੁੰਦਾ ਤੋਂ ਲੈ ਕੇ ਹੁਣ ਤੱਕ ਤੇ ਸਾਡੇ ਮਾਪਿਆਂ ਨੇ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਇਸ ਮੇਲੇ ਨੂੰ ਵੇਖਿਆ ਮਾਣਿਆ ਸਿੱਖਿਆ ਤੇ ਜਾਣਿਆ ਐਤਕੀ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਭਿਆਨਕ ਹੜ੍ਹ ਇਸ ਕਰਕੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਪ੍ਰਸ਼ਾਸਨ ਨੇ ਸਿਰਫ ਧਾਰਮਿਕ ਸਮਾਗਮ ਹੀ ਰੱਖਿਆ ਬਾਕੀ ਖੇਡਾਂ ਵਾਲੇ ਬਾਕੀ ਸੱਭਿਆਚਾਰਕ ਮੁਕਾਬਲੇ ਉਹ ਸਾਰੇ ਵਿੱਚੋਂ ਘਟ ਦਿੱਤੇ ਆ ਅਸੀਂ ਸਤਿਕਾਰ ਕਰਦੇ ਹਾਂ ਉਸ ਭਾਵਨਾ ਦਾ ਸਾਡੇ ਵੀਰਾਂ ਦੇ ਵੱਲੋਂ ਸਮਾਜ ਸੇਵੀਆਂ ਦੇ ਵੱਲੋਂ ਖੂਨਦਾਨ ਕੈਂਪ ਤੇ ਕੁਝ ਹੋਰ ਉਪਰਾਲੇ ਵੀ ਕੀਤੇ ਜਾ ਰਹੇ ਆ ਉਹਨੂੰ ਅਸੀਂ ਸਲਾਮ ਕਰਦੇ ਹਾਂ 21 22 ਤੇ 23 ਸਤੰਬਰ ਨੂੰ ਬਾਬਾ ਫਰੀਜੀ ਦੇ ਆਗਮਨ ਪੁਰਬ ਦੇ ਸੰਦਰਭ ਦੇ ਵਿੱਚ ਬਹੁਤ ਵੱਡਾ ਖੂਨਦਾਨ ਕੈਂਪ ਲੱਗ ਰਿਹਾ ਤੁਸੀਂ ਜ਼ਰੂਰ ਪਹੁੰਚੋ ਖੂਨਦਾਨ ਮਹਾਦਾਨ ਆਪਾਂ ਕਹਿੰਦੇ ਆ ਗੱਲਾਂ ਪਰ ਇਹਨੂੰ ਆਪਾਂ ਪ੍ਰੈਕਟੀਕਲ ਤੌਰ ਤੇ ਉੱਥੇ ਵੀ ਕਰਕੇ ਦਿਖਾਉਣਾ ਤੇ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਜੀ ਸਰਦਾਰ ਜਸਵਿੰਦਰ ਸਿੰਘ ਥੱਲੋ ਮੈਮੋਰੀਅਲ ਵੈਲਫੇਅਰ ਸੁਸਾਇਟੀ ਪੰਜਾਬ ਦੇ ਵੱਲੋਂ ਜਿਵੇਂ ਕਿ ਟੈਨਾ ਫਾਮ ਨੇ ਦੱਸਿਆ 21 22 23 ਦਸੰਬਰ 2025 ਨੂੰ ਇਹ ਲੱਗਣਾ ਹੈ ਤੇ ਸਵੇਰੇ 9 ਵਜੇ ਤੋਂ ਸ਼ਾਮ ਨੂੰ 6 ਵਜੇ ਤੱਕ ਹੋਏਗਾ ਤੇ ਤੁਸੀਂ ਪਹੁੰਚਣਾ ਕਿੱਥੇ ਹੈ ਸ਼ੇਖਪਰੀਵੋਕੇਸ਼ਨਲ ਸੈਂਟਰ ਦੇ ਵਿੱਚ ਸੋ ਜ਼ਰੂਰ ਸਾਰੇ ਹੋ ਮੁਮਾਕੇ ਪਹੁੰਚੋ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਖੂਨਦਾਨ ਮਹਾਦਾਨ ਤੇ ਇਸ ਕੰਮ ਦੇ ਵਿੱਚ ਸਾਰਿਆਂ ਨੂੰ ਵੱਧ ਚੜ ਕੇ ਹਿੱਸਾ ਜ਼ਰੂਰ ਪਾਉਣਾ ਚਾਹੀਦਾ ਬਹੁਤ ਮਿਹਰਬਾਨੀ